ਅੱਧਾ ਗੋਡਾ ਬਦਲਣਾ ਜਾਂ ਪਾਰਸ਼ਲ ਨੀ ਰਿਪਲੇਸਮੈਂਟ ਦਾ ਮਤਲਬ ਕੀ ਹੁੰਦਾ ਹੈ? ਕੀ ਪਾਰਸ਼ਲ ਨੀ ਰਿਪਲੇਸਮੈਂਟ ਵੀ ਪੂਰਾ ਗੋਡਾ ਬਦਲਣ ਵਾਂਗੂ ਉਨਾ ਹੀ ਕਾਮਯਾਬ ਸਰਜਰੀ ਹੈ? ਅੱਧੇ ਗੋਡੇ ਬਦਲਣ ਦੇ ਵਿੱਚ ਕੀ ਕੀ ਚੀਜ਼ਾਂ ਦਾ ਬਦਲਾਅ ਹੁੰਦਾ ਹੈ? ਕਿਹੜੀ ਕਿਹੜੀ ਹੱਡੀ ਦੇ ਉੱਤੇ ਕੈਪ ਚੜਦਾ ਹੈ? ਸੋ ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੇਰਾ ਨਾਮ ਡਾਕਟਰ ਵਿਵੇਕ ਬੰਸਲ ਹੈ। ਮੈਂ ਇੱਕ ਗੋਡੇ ਤੇ ਮੋਢੇ ਦਾ ਵਿਸ਼ੇਸ਼ੱਗ ਹਾਂ ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਅੱਧਾ ਗੋਡਾ ਮਤਲਬ ਬਦਲਣਾ, ਮਤਲਬ ਕਿ ਪਾਰਸ਼ਲ ਨੀ ਰਿਪਲੇਸਮੈਂਟ ਦਾ ਮਤਲਬ ਕੀ ਹੁੰਦਾ ਹੈ ਤੇ ਇਹਦੇ ਵਿੱਚ ਕਿਹੜੇ-ਕਿਹੜੇ ਪਾਰਟ ਬਦਲੇ ਜਾਂਦੇ ਨੇ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਗੋਡਾ ਆਪਣਾ ਇੱਕ ਉੱਪਰ ਦੀ ਹੱਡੀ, ਪੱਟ ਦੀ ਹੱਡੀ ਤੇ ਨੀਚੇ ਦੀ ਹੱਡੀ ਦੇ ਵਿੱਚ ਦਾ ਜੋੜ ਹੈ। ਇਹ ਗੋਡੇ ਦੇ ਵਿੱਚ ਆਪਣੀ ਜਿਹੜੀ ਉੱਪਰ ਦੀ ਬੋਨ ਹੁੰਦੀ ਹੈ, ਹੱਡੀ ਹੁੰਦੀ ਹੈ, ਉਹਦੇ ਉੱਤੇ ਵੀ ਕਾਰਟਿਲੇਜ ਹੁੰਦਾ ਹੈ ਤੇ ਨੀਚੇ ਵਾਲੀ ਹੱਡੀ ਦੇ ਉੱਤੇ ਵੀ ਕਾਰਟਿਲੇਜ ਹੁੰਦਾ ਹੈ। ਇਹ ਕਾਰਟਿਲੇਜ ਦੇ ਨਾਲ ਇੱਕ ਝਿੱਲੀ ਦੀ ਲੇਅਰ ਹੁੰਦੀ ਹੈ, ਜਿਹਨੂੰ ਅਸੀਂ ਅੰਗਰੇਜ਼ੀ 'ਚ ਮਨਿਸਕਸ ਕਹਿੰਦੇ ਹਾਂ। ਇਹ ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਹੀ ਆਪਾਂ ਕਹਿੰਦੇ ਵੀ ਗੋਡੇ ਦੇ ਸ਼ੌਕਰ ਨੇ ਤੇ ਗੋਡੇ ਦੀ ਗਰੀਸ ਹੁੰਦੀ ਹੈ। ਹੌਲੀ ਹੌਲੀ ਕੀ ਹੁੰਦਾ ਵੀ ਟਾਈਮ ਦੇ ਨਾਲ ਆ ਜਿਹੜੀ ਗਰੀਸ ਹੈ, ਇਹ ਘਸਣੀ ਸ਼ੁਰੂ ਹੋ ਜਾਂਦੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਤੁਹਾਡਾ ਹੁਣ ਗੋਡਾ ਘਸਦਾ ਪਿਆ ਹੈ, ਜਾਂ ਪੰਜਾਬੀ 'ਚ ਅਸੀਂ ਕਹਿੰਦੇ ਹਾਂ ਵੀ ਜਿਹੜਾ ਤੁਹਾਡੇ ਗੋਡੇ ਦਾ ਗੈਪ ਹੈ, ਉਹ ਘਟ ਗਿਆ। ਜਦੋਂ ਵੀ ਗੋਡੇ ਦਾ ਗੈਪ ਘਟ ਜਾਂਦਾ ਹੈ, ਉਸ ਤੋਂ ਬਾਅਦ ਆਪਾਂ ਨੂੰ ਗੋਡਾ ਬਦਲਣ ਦੀ ਲੋੜ ਹੁੰਦੀ ਹੈ। ਗੋਡਾ ਬਦਲਣਾ ਜੇ ਕਿ ਅਸੀਂ ਕਹਿੰਦੇ ਹਾਂ ਵੀ ਜਿਵੇਂ ਆਹ ਅਗਰ ਤੁਸੀਂ ਦੇਖੋਗੇ ਉੱਪਰ ਪੱਟ ਦੀ ਹੱਡੀ, ਲੱਤ ਦੀ ਹੱਡੀ, ਇਹਦੇ ਵਿੱਚ ਜਿਹੜੀ ਗਰੀਸ ਘਸਦੀ ਹੈ, ਉਹਨੂੰ ਅਸੀਂ ਉਤਾਰ ਕੇ ਇਦਾਂ ਦੀ ਸ਼ੇਪ ਬਣ ਜਾਂਦੀ ਹੈ। ਇਹਦੇ ਉੱਪਰ ਅਸੀਂ ਉੱਪਰ ਕੈਪ ਚੜਾਤਾ, ਨਿਚਲੇ ਪਾਸੇ ਵੀ ਕੈਪ ਚੜਾਤਾ ਤੇ ਇੱਕ ਨਵੀਂ ਝਿੱਲੀ ਪਾਤੀ, ਜਿਹਦੀ ਲਾਈਫ ਪੱਚੀ ਤੋਂ ਤੀਹ ਸਾਲ ਹੈ। ਇਸ ਤਰੀਕੇ ਨਾਲ ਅਸੀਂ ਬੇਸਿਕਲੀ ਗੋਡਾ ਆਪਾਂ ਬਦਲ ਦਿੰਦੇ ਹਾਂ। ਹੁਣ ਆਪਾਂ ਗੱਲ ਕਰਾਂਗੇ ਅੱਧੇ ਗੋਡੇ ਬਦਲਣੇ ਦੀ ਜਾਂ ਕਿ ਪਾਰਸ਼ਲ ਨੀ ਰਿਪਲੇਸਮੈਂਟ। ਸੋ ਬਹੁਤ ਵਾਰ ਇਦਾਂ ਦੇਖਿਆ ਗਿਆ ਹੈ ਕਿ ਜਿਹੜਾ ਗੋਡੇ ਦੇ ਤਿੰਨ ਹਿੱਸੇ, ਅੰਦਰਲਾ ਹਿੱਸਾ, ਬਾਹਰਲਾ ਹਿੱਸਾ ਤੇ ਚਪਨੀ ਵਾਲਾ ਹਿੱਸਾ, ਤਿੰਨੋਂ ਖਰਾਬ ਨਹੀਂ ਗਏ। ਤਿੰਨਾਂ ਦੀ ਬਜਾਏ ਇੱਕ ਅੰਦਰਲਾ ਜਿਹੜਾ ਹਿੱਸਾ ਹੈ ਗੋਡੇ ਦਾ, ਉਹ ਖਰਾਬ ਹੈ। ਜਦ ਕਿ ਅੰਦਰਲਾ ਹਿੱਸਾ ਖਰਾਬ ਹੈ, ਆਪਾਂ ਨੂੰ ਪੂਰੇ ਗੋਡੇ ਦੇ ਉੱਤੇ ਕੈਪ ਚੜਾਉਣ ਦੀ ਲੋੜ ਨਹੀਂ। ਇਹਦੇ ਵਿੱਚ ਆਪਾਂ ਸਿਰਫ ਗੋਡੇ ਦੇ ਅੰਦਰਲੇ ਪਾਸੇ ਹੀ ਕੈਪ ਚੜਾਵਾਂਗੇ। ਪਾਰਸ਼ਲ ਨੀ ਰਿਪਲੇਸਮੈਂਟ ਦੇ ਵਿੱਚ ਅਗਰ ਮੈਂ ਤੁਹਾਨੂੰ ਇਸ ਮਾਡਲ ਦੇ ਥਰੂ ਸਮਝਾਵਾਂ, ਇਹ ਉੱਪਰ ਦੀ ਹੱਡੀ, ਨੀਚੇ ਦੀ ਹੱਡੀ, ਇਹ ਅੰਦਰਲਾ ਪਾਸਾ, ਬਾਹਰਲਾ ਪਾਸਾ। ਸੋ ਬਾਹਰਲਾ ਪਾਸਾ ਗੋਡੇ ਦਾ ਠੀਕ ਰਹਿੰਦਾ ਹੈ, ਚਪਨੀ ਵਾਲਾ ਪਾਸਾ ਵੀ ਠੀਕ ਹੈ, ਸਿਰਫ ਗੋਡੇ ਦਾ ਅੰਦਰਲਾ ਪਾਸਾ ਖਰਾਬ ਹੈ। ਉਹ ਅੰਦਰਲੇ ਪਾਸੇ ਦੇ ਉੱਤੇ ਅਸੀਂ ਇਸ ਤਰੀਕੇ ਦੇ ਨਾਲ ਕੈਪ ਚੜਾ ਦਿੰਨੇ ਆ। ਇਹ ਉੱਪਰ ਚੜ ਗਿਆ, ਇਹ ਨੀਚੇ ਚੜ ਗਿਆ ਤੇ ਇੱਕ ਆਹ ਨਵੀਂ ਝਿੱਲੀ ਛੋਟੀ ਜਿਹੀ ਪੈ ਗਈ। ਸੋ ਹੁਣ ਬਹੁਤ ਸਾਰੇ ਲੋਕ ਸਵਾਲ ਮੇਰੇ ਤੋਂ ਇਹ ਕਰਦੇ ਨੇ ਕਿ ਵੀ ਅੱਧਾ ਗੋਡਾ ਬਦਲਣਾ ਪੂਰੇ ਗੋਡੇ ਬਦਲਣ ਜਿੰਨਾ ਕਾਮਯਾਬ ਹੈ? ਬਿਲਕੁਲ ਸਹੀ ਗੱਲ ਹੈ।
ਅੱਧਾ ਗੋਡਾ ਦਾ ਮਤਲਬ ਇਹ ਨਹੀਂ ਹੁੰਦਾ ਵੀ ਸਿਰਫ ਆਪਾਂ ਅੱਧਾ ਗੋਡਾ ਪਾਇਆ ਹੈ। ਉਹਨੂੰ ਵਾਕਿਆ ਦੇ ਵਿੱਚ ਸਿਰਫ ਲੋੜ ਹੀ ਅੰਦਰਲੇ ਪਾਸੇ ਕੈਪ ਚੜਾਉਣ ਦੀ ਸੀਗੀ। ਸੋ ਟੈਕਨੋਲੋਜੀ ਦਿਨ ਬਾਈ ਦਿਨ ਵੱਧਦੀ ਰਹਿੰਦੀ ਹੈ ਤੇ ਜਿਹਦੇ ਨਾਲ ਹੁਣ ਨਵੇਂ ਇੰਪਲਾਂਟਸ ਆਪਣੇ ਕੋਲ ਆ ਗਏ ਨੇ, ਜਿਹਦੇ ਨਾਲ ਸਿਰਫ ਅੰਦਰਲਾ ਪਾਸਾ ਹੀ ਬਦਲ ਕੇ ਆਪਾਂ ਸੌ ਪਰਸੈਂਟ ਕਰੈਕਸ਼ਨ ਨੂੰ ਅਚੀਵ ਕਰ ਸਕਦੇ ਹਾਂ। ਫਾਇਦਾ ਇਹਦਾ ਇਹ ਹੁੰਦਾ ਹੈ ਕਿ ਜਿਵੇਂ ਅੰਦਰ ਦੇ ਲਿਗਾਮੈਂਟ, ਜਿਨ੍ਹਾਂ ਨੂੰ ਅਸੀਂ A C L ਤੇ P C L ਕਹਿੰਦੇ ਆ, ਉਹ ਆਪਣੇ ਬਚ ਜਾਂਦੇ ਨੇ। ਛੋਟੇ ਚੀਰੇ ਨਾਲ ਆਪਰੇਸ਼ਨ ਹੋ ਜਾਂਦਾ ਹੈ ਤੇ ਲਾਈਫ ਇਹਦੀ ਪੂਰੇ ਗੋਡੇ ਵਾਂਗੂ ਵੀਹ ਤੋਂ ਪੱਚੀ ਸਾਲ ਰਹਿੰਦੀ ਹੈ। ਇੱਕ ਹੋਰ ਗੱਲ, ਅੱਧਾ ਗੋਡਾ ਬਦਲਣਾ ਤੁਸੀਂ ਉਦਾਹਰਨ ਦੇ ਤੌਰ ਤੇ ਇਹ ਕਹਿ ਸਕਦੇ ਹੋ ਵੀ ਜਿੱਦਾਂ ਆਪਾਂ ਨਵੀਂ ਗੱਡੀ ਲਿੱਤੀ, ਉਹਦੇ ਚਾਰ ਟਾਇਰ ਨਵੇਂ ਪਵਾਏ, ਇੱਕ ਟਾਇਰ ਫਟ ਗਿਆ ਜਾਂ ਘਸ ਗਿਆ ਤਾਂ ਆਪਾਂ ਨੂੰ ਚਾਰੋਂ ਟਾਇਰ ਪਵਾਉਣ ਦੀ ਲੋੜ ਨਹੀਂ, ਸਿਰਫ ਇੱਕ ਟਾਇਰ ਪਵਾਉਣ ਦੇ ਨਾਲ ਹੀ ਉਹਦੀ ਲਾਈਫ ਉਹਦੀ ਬਰਾਬਰ ਹੀ ਬਣ ਜੂਗੀ। ਸੋ ਦੋਸਤੋ, ਪਾਰਸ਼ਲ ਨੀ ਰਿਪਲੇਸਮੈਂਟ ਇੱਕ ਬਹੁਤ ਹੀ ਨਵੀਂ ਟੈਕਨੋਲੋਜੀ ਹੈ, ਇਹਦੇ ਬਹੁਤ ਹੀ ਉਮਦਾ ਰਿਜ਼ਲਟ ਨੇ। ਟੋਟਲ ਨੀ ਰਿਪਲੇਸਮੈਂਟ ਦੇ ਅਗਰ ਆਪਾਂ ਕੰਪੈਰੀਜ਼ਨ ਕਰੀਏ ਤਾਂ ਲਾਈਫ ਇਹਦੀ ਬਰਾਬਰ ਹੈ ਤੇ ਰਿਜ਼ਲਟ ਇਹਦੇ ਛੇਤੀ ਆਉਂਦੇ ਨੇ ਤੇ ਰਿਕਵਰੀ ਬਹੁਤ ਛੇਤੀ ਹੁੰਦੀ ਹੈ। ਸੋ ਤੁਹਾਨੂੰ ਬਿਲਕੁਲ ਹੀ ਪੰਜ ਸੱਤ ਦਿਨਾਂ ਦੇ ਵਿੱਚ ਇੱਦਾਂ ਫੀਲ ਹੋਣਾ ਸ਼ੁਰੂ ਹੋ ਜਾਂਦਾ ਵੀ ਮੇਰਾ ਆਪਦਾ ਗੋਡਾ ਉਵੇਂ ਦੇ ਉਵੇਂ ਹੀ ਹੈ। ਸੋ ਆਪਣੇ ਡਾਕਟਰ ਨੂੰ ਜ਼ਰੂਰ ਮਿਲੋ ਤੇ ਉਹਨਾਂ ਨੂੰ ਜਦੋਂ ਵੀ ਤੁਸੀਂ ਪਾਰਸ਼ਲ ਨੀ ਰਿਪਲੇਸਮੈਂਟ ਜਾਂ ਟੋਟਲ ਨੀ ਰਿਪਲੇਸਮੈਂਟ ਕਰਵਾਉਣਾ ਚਾਹੁੰਦੇ ਹੋ, ਉਹਨਾਂ ਨੂੰ ਜ਼ਰੂਰ ਪੁੱਛੋ ਕਿ ਮੇਰੇ ਪੂਰੇ ਗੋਡੇ ਤੇ ਕੈਪ ਚੜਾਉਣ ਦੀ ਲੋੜ ਹੈ ਜਾਂ ਸਿਰਫ ਅੰਦਰਲਾ ਪਾਸਾ ਹੀ ਖਰਾਬ ਹੈ, ਉਹਦੇ ਤੇ ਕੈਪ ਚੜਾਉਣ ਦੀ ਲੋੜ ਪਊਗੀ। ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਵੀਡੀਓ ਚੰਗਾ ਲੱਗਿਆ ਹੋਊਗਾ। ਜੇ ਤੁਹਾਨੂੰ ਇਸ ਵੀਡੀਓ ਨੂੰ ਪਸੰਦ ਕੀਤਾ ਤੇ ਤੁਸੀਂ ਇਹਨੂੰ ਸਬਸਕ੍ਰਾਈਬ ਤੇ ਲਾਈਕ ਕਰੋ। ਬਹੁਤ ਬਹੁਤ thank you. ਸਤਿ ਸ਼੍ਰੀ ਅਕਾਲ ਜੀ।